ਦੀ ਬੇਹੱਦ ਹੀ ਮੰਦਭਾਗੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ ਕਿ ਤਰਨਤਾਰਨ ਦੇ ਵਿੱਚ ਗੈਂਗ ਵਾਰ ਹੋਈ ਹੈ। ਇਸ ਗੈਂਗ ਵਾਰ ਦੇ ਵਿੱਚ ਦੋਨੋਂ ਤਰਫੋਂ ਤਾਬੜਤੋੜ ਜਿਹੜੀਆਂ ਨੇ ਗੋਲੀਆਂ ਚੱਲੀਆਂ ਨੇ, ਤਾਂ ਇਸ ਗੋਲੀਆਂ ਬਾਰੀ ਦੇ ਵਿੱਚ ਇੱਕ 19 ਸਾਲਾ ਨੌਜਵਾਨ ਦੀ ਮੌਤ ਹੋ ਜਾਂਦੀ ਆ। ਦੱਸ ਦਈਏ ਕਿ ਤਰਨਤਾਰਨ ਦੇ ਫਾਟਕ ਦੇ ਕੋਲ ਦੋ ਧਿਰਾਂ, ਇੱਕ ਸਕਾਰਪੀਓ ਦੇ ਵਿੱਚ ਸੀ ਤਾਂ ਦੂਜੀ ਵੀ ਗੱਡੀ ਦੇ ਵਿੱਚ, ਤਾਂ ਇੱਕ ਦੂਜੇ ਦੇ ਉੱਤੇ ਜਦੋਂ ਫਾਇਰਿੰਗ ਹੁੰਦੀ ਆ ਤਾਂ ਇੱਕ ਨੌਜਵਾਨ ਜਿਹੜਾ ਆ ਉਹ ਗੋਲੀ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਆ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਧਿਰ ਵੱਲੋਂ ਜਿਹੜਾ ਇਸ ਮੌਤ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਲਿੱਤੀ ਗਈ ਆ। ਉਹ 'ਚ ਕਿਹਾ ਗਿਆ ਕਿ ਇਹ ਕਤਲ ਜਿਹੜਾ ਅਸੀਂ ਕੀਤਾ, ਪਰ ਲੇਕਿਨ ਸਾਡਾ ਚੈਨਲ ਇਸ ਖਬਰ ਦੀ ਜਿਹੜੀ ਆ ਉਹ ਪੁਸ਼ਟੀ ਨਹੀਂ ਕਰਦਾ। ਜੋ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ, ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਖਬਰ ਇਹੀ ਹੈ ਕਿ ਇੱਕ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਤੁਹਾਨੂੰ ਵੀ ਦੱਸਦੇ ਹਾਂ।
ਇਹਦੇ ਵਿੱਚ ਕੈਰੋਂ ਚੌਂਕੀ ਦੇ ਲਾਗੇ, ਫਾਟਕ ਦੇ ਲਾਗੇ ਇੱਕ ਸਕਾਰਪੀਓ ਗੱਡੀ, ਚਿੱਟੀ ਸਕਾਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਡੈਥ ਹੋ ਗਈ ਹੈ ਤੇ ਇੱਕ ਵਿਅਕਤੀ ਇੰਜਰਡ ਹੈ। ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਆਪਣੀ ਕਾਰਵਾਈ ਆਰੰਭ ਕੀਤੀ ਗਈ ਹੈ। ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਜਿਹੜੇ ਮੁੰਡੇ ਦੀ ਡੈਥ ਹੋਈ, ਉਹਦਾ ਨਾਮ?
ਉਹ ਦਾ ਨਾਮ ਨੰਬਰ ਉਹਦਾ ਦੇਖ ਰਹੇ ਹਾਂ ਜੀ, ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਤੇ ਸਾਰੀ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ, ਉਹ ਉਸ ਹਿਸਾਬ ਨਾਲ ਜੋ FIR ਦੇ ਵਿੱਚ ਆਊਗਾ, ਤੁਹਾਨੂੰ ਸ਼ੇਅਰ ਕਰ ਦੇਵਾਂਗੇ।
ਸਰ, ਕਿੰਨੇ ਵਜੇ ਸਰ ਇੰਸੀਡੈਂਟ ਹੈਗਾ ਜੀ?
ਇਹ 6 ਵਜੇ ਸ਼ਾਮ ਦਾ ਇੰਸੀਡੈਂਟ ਹੈ ਜੀ।